ਮੈਂ ਐਡਵੋਕੇਟ ਸਿਮਰਜੀਤ ਕੌਰ ਆਏ ਇੱਥੇ ਹਰਤੇਜ ਹਸਪੀਟਲ ਦੇ ਸਾਹਮਣੇ ਧਰਨਾ ਲੱਗਾ। ਮੈਂ ਆਪਣਾ ਕੰਮ ਨਿਪਟਾ ਕੇ ਅਜਨਾਲੇ ਕਚਹਿਰੀਓਂ ਆ ਰਹੀ ਸੀ। ਇਸ ਧਰਨੇ ਦੇ ਵਿੱਚ ਆ ਕੇ ਮੈਨੂੰ ਪਤਾ ਲੱਗਾ ਵੀ ਅੱਜ ਅੱਜ ਇੱਕ ਲੜਕੇ ਨੂੰ ਮਰੇ ਨੂੰ ਸੱਤ ਦਿਨ ਹੋ ਗਏ, ਉਹਨੂੰ ਵੈਂਟੀਲੇਟਰ ਤੇ ਪਾਇਆ ਹੋਇਆ, ਪਰ ਸਾਡੀ ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਆਹ ਲੜਕੇ ਦੀ ਮਾਤਾ ਹੈ, ਆਹ ਲੜਕੇ ਦਾ ਪਿਤਾ ਹੈ। ਗਰੀਬ ਹੋਣ ਦੇ ਕਰਕੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਜਿਹੜਾ ਦੋਸ਼ੀ ਸੀ ਉਹ ਹਰਤੇਜ ਹਸਪੀਟਲ ਦੇ ਅੰਦਰ ਝੂਠਾ ਮੈਡੀਕਲ ਬਣਾ ਕੇ ਉਹਨੂੰ ਐਡਮਿਟ ਕੀਤਾ ਗਿਆ। ਤੇ ਪੁਲਿਸ ਪਰਿਵਾਰ ਵਾਲਿਆਂ ਦਾ ਇਲਜ਼ਾਮ ਆ ਵੀ ਪੁਲਿਸ ਨੇ ਕਰੀਬ ਪੰਜ ਲੱਖ ਰੁਪਇਆ ਜਿਹੜਾ ਵਾ ਉਹ ਦੋਸ਼ੀਆਂ ਕੋਲੋਂ ਚੁੱਕ ਲਿਆ ਹੈ ਤੇ ਕੋਈ ਕਾਰਵਾਈ ਨਹੀਂ ਕਰਨ ਦੇ। ਇਸ ਲਈ ਅੱਜ ਸਮਾਜ ਸੇਵੀ ਸੰਸਥਾਵਾਂ, ਸਾਡੇ ਸਿੱਖ ਭਰਾ ਤੇ ਹੋਰ ਸਾਰੀਆਂ ਸੰਸਥਾਵਾਂ ਰਲ ਕੇ ਇਸ ਧਰਨੇ ਤੇ ਆਈਆਂ ਨੇ ਤਾਂ ਜੋ ਉਸ ਗਰੀਬ ਬੱਚੇ ਨੂੰ ਇਨਸਾਫ ਮਿਲ ਸਕੇ। ਆਹ ਦੇਖੋ, ਉਹਦੇ ਸਾਰੇ ਪਰਿਵਾਰ ਦੇ ਰਿਸ਼ਤੇਦਾਰ ਤੇ ਜੀ ਆਏ ਆ। ਮੈਂ ਵੀ ਇੱਕ ਸਮਾਜ ਸੇਵੀ ਸੰਸਥਾ ਦੇ ਹੋਣ ਦੇ ਨਾਤੇ ਇਸ ਧਰਨੇ ਦੇ ਵਿੱਚ ਸ਼ਾਮਲ ਆ। ਸਾਰਿਆਂ ਨੂੰ ਵੱਧ ਤੋਂ ਵੱਧ ਅਪੀਲ ਆ, ਇਸ ਧਰਨੇ 'ਚ ਸ਼ਾਮਲ ਹੋ ਤਾਂ ਜੋ ਜਿਹੜੀ ਪੰਜਾਬ ਪੁਲਿਸ ਨੇ ਗੰਦ ਪਾਇਆ ਹੋਇਆ ਹੈ ਨਾ, ਉਹਨੂੰ ਨੱਥ ਪਾਈ ਜਾ ਸਕੇ।
ਮੌਕੇ ਤੇ ਪੰਜ ਹਜ਼ਾਰ ਰੁਪਇਆ ਲਿਆ ਜੀ।
ਇਹਨਾਂ ਨੇ ਰਿਸ਼ਵਤ ਖੋਰੀ ਜਿਹੜੀ ਫੜੀ ਹੋਈ ਆ, ਜੋ ਪੰਜਾਬ ਪੁਲਿਸ ਨੇ ਗੰਦ ਪਾਇਆ, ਇਹਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਜਾਵੇ।